ਹਾਂਜੀ ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਅੱਜ ਦਾ ਵਿਸ਼ਾ ਹੈ ਵਰਣਮਾਲਾ ਬਾਰੇ ਜਾਣਕਾਰੀ। ਵਰਣਮਾਲਾ ਮਤਲਬ ਅੱਖਰਾਂ ਦੀ ਮਾਲਾ, ਠੀਕ ਹੈ, ਜਾਂ ਵਰਨਾਂ ਦੀ ਮਾਲਾ। ਇਹਦੇ ਵਿੱਚ ਕੁੱਲ ਅੱਖਰ ਜਿਹੜੇ ਨੇ ਊੜਾ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਜਿਹੜੇ ਆ ਉਹ ਇਕਤਾਲੀ ਅੱਖਰ ਨੇ। ਇਹਨਾਂ ਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਜਾਂਦਾ, ਇੱਕ ਸਵਰ ਹੁੰਦੇ ਆ, ਇੱਕ ਵਿਅੰਜਨ ਹੁੰਦੇ ਆ। ਸਵਰ ਦੇਖੋ ਊੜਾ, ਆੜਾ, ਈੜੀ ਤਿੰਨ। ਵਿਅੰਜਨ ਸੱਸੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਵਿਅੰਜਨ ਹੁੰਦੇ ਹਨ, ਠੀਕ ਹੈ। ਜਿਹੜਾ ਇਹ ਹੋਰ ਇਹਦੇ ਵਿੱਚ ਕੱਕਾ ਖੱਖਾ ਵਾਲੀ ਲਾਈਨ ਹੈ, ਇਹਨੂੰ ਕੰਠੀ ਧੁਨੀਆ ਕਿਹਾ ਜਾਂਦਾ। ਚੱਚੇ ਵਾਲੀ ਲਾਈਨ ਨੂੰ ਤਾਲਵੀ, ਟੈਂਕੇ ਵਾਲੀ ਲਾਈਨ ਨੂੰ ਮੂਰਧਨੀ, ਤੱਤੇ ਨੂੰ ਦੰਤੀ ਤੇ ਪੱਪੇ ਨੂੰ ਹੋਠੀ। ਤੇ ਜਿਹੜੀ ਲਾਸਟ ਵਾਲੀ ਲਾਈਨ ਹੈ, ਇਹਨੂੰ ਫਾਰਸੀ ਧੁਨੀਆ, ਕਿਉਂਕਿ ਬਾਅਦ ਦੇ ਵਿੱਚ ਐਡ ਕੀਤੀ ਗਈ ਸੀ, ਤਾਂ ਇਹਨੂੰ ਫਾਰਸੀ ਧੁਨੀਆਂ ਵੀ ਕਿਹਾ ਜਾਂਦਾ ਤੇ ਇਹਨੂੰ ਨਵੀਨਤਮ ਧੁਨੀਆਂ ਵੀ ਕਿਹਾ ਜਾਂਦਾ, ਠੀਕ ਹੈ। ਹਾਹਾ ਜਿਹੜਾ ਇੱਕ ਸੁਰਯੰਤਰੀ ਵਿਅੰਜਨ ਦੇ ਵਿੱਚ ਆ ਜਾਂਦਾ। ਹੁਣ ਇਹਦੇ ਦੇਖੋ ਸਵਰ ਅੱਖਰ ਜਿਹੜੇ ਆ ਤਿੰਨ ਨੇ, ਊੜਾ, ਆੜਾ, ਈੜੀ। ਵਿਅੰਜਨ ਜਿਹੜੇ ਨੇ ਅਠੱਤੀ ਨੇ, ਸੱਸੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ। ਕੁੱਲ ਅੱਖਰ ਇਹਦੇ ਇਕਤਾਲੀ ਅੱਖਰ ਨੇ। ਜੇ ਤੁਹਾਨੂੰ ਕੁਐਸਚਨ ਆ ਜਾਂਦਾ ਕਿ ਨਵੀਨਤਮ ਵਰਣਮਾਲਾ ਵਿੱਚ ਕਿੰਨੇ ਅੱਖਰ ਹਨ, ਤਾਂ ਉਹ ਇਕਤਾਲੀ ਅੱਖਰ ਹਨ। ਧੰਨਵਾਦ।